ਪਿੰਡ ਬੁਰਜੀ ਜੋ ਮੇਰਾ ਘਰ ਵਾਲੇ ਦੀ ਡੈਥ ਹੋ ਗਈ ਜੋ, ਚਾਰ ਮੇਰੇ ਬੱਚੇ ਜੋ, ਕਮਰਾ ਮੇਰਾ ਡਿੱਗਣ ਵਾਲਾ, ਮੈਂ ਕਿਸੇ ਦੇ ਘਰੇ ਰਹਿਣ ਦੀ ਜੋ, ਬੜਾ ਔਖਾ ਟਾਈਮ ਜੋ ਮੇਰੇ ਤੇ।
ਤੁਸੀਂ ਕਿੱਦਾਂ ਗੁਜ਼ਾਰਾ ਕਿੱਦਾਂ ਚੱਲ ਰਿਹਾ ਵਾ ਤੁਹਾਡਾ?
ਲੋਕਾਂ ਦੇ ਪੋਚੇ ਝਾੜੂ ਲਾ ਕੇ ਕੰਮ ਕਰਕੇ ਗੁਜ਼ਾਰਾ ਕਰਨ ਦੇ।
ਆ ਛੋਟੇ ਛੋਟੇ ਬੱਚੇ ਆ ਵਾਹਿਗੁਰੂ ਜੀ, ਨਿੱਕੇ ਨਿੱਕੇ ਬੱਚੇ ਪਿੱਛੇ ਦਿਖਾਇਓ ਜਰਾ, ਛੋਟੇ ਬੱਚੇ ਆ। ਦੇਖੋ, ਦਸ ਦਿਨ ਪਹਿਲਾਂ ਜਿੱਥੇ ਹੜ੍ਹ ਨੇ ਮਾਰ ਮਾਰੀ ਆ, ਉੱਥੇ ਉਹਦੀ ਵਿਚਾਰੀ ਦੀ ਜ਼ਿੰਦਗੀ ਹੀ ਸਾਰੀ ਹਿੱਲ ਗਈ ਆ। ਇੱਕ ਫੀਮੇਲ ਨੂੰ ਬਹੁਤ ਸਪੋਰਟ ਹੁੰਦੀ ਆ ਜੀ ਉਹਦੇ ਹਸਬੰਡ ਦੀ। ਸਾਨੂੰ ਫੀਮੇਲਸ ਨੂੰ ਇੱਕ ਨਾ ਸੋਸ਼ਲ ਮੀਡੀਆ ਵਿੱਚ ਲਗਾ ਲਈਏ ਜਾਂ ਜ਼ਿੰਦਗੀ ਵਿੱਚ ਸਰਵਾਈਵ ਕਰਨ ਦੇ ਲਈ ਬਹੁਤ ਵੱਡੀ ਸਪੋਰਟ ਹੁੰਦੀ ਆ ਮੇਲ ਦੀ ਹੋਣਾ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ, ਭਰਾ ਦੇ ਰੂਪ ਵਿੱਚ ਹੋਵੇ, ਹਸਬੰਡ ਤੇ ਇੱਕ ਜ਼ਿੰਦਗੀ ਦਾ ਸਾਥੀ ਹੁੰਦਾ ਵਾ। ਇਹ ਤੇ ਦੇਖੋ ਚਾਰ ਬੱਚੇ ਆ ਉਹਦੇ ਤੇ ਉਹ ਕੱਲੀ ਕਿੰਨਾ ਕੁ ਕੰਮ ਕਰੇਗੀ ਲੇਡੀ ਔਰ ਕਿੱਦਾਂ ਬੱਚਿਆਂ ਨੂੰ ਪੜ੍ਹਾਏਗੀ? ਬਹੁਤ ਤਰਸ ਆਉਂਦਾ ਜੀ। ਇਹ ਹੜ੍ਹਾਂ ਨੇ ਕੱਲਾ ਇਹ ਨਹੀਂ ਖਰਾਬ ਕੀਤੇ, ਪਾਣੀ ਨੇ ਕੱਲਾ ਉਹ ਨਹੀਂ ਕੀਤਾ, ਜ਼ਿੰਦਗੀਆਂ ਰੋੜ ਦਿੱਤੀਆਂ ਵਾ, ਹੌਕਿਆਂ ਦੇ ਨਾਲ ਹੀ ਲੋਕ ਚਲ ਗਏ ਆ। ਇਹ ਰੋ ਰਹੀ ਆ। ਹੁਣ ਸਾਡੇ ਤੱਕ ਛੋਟਾ ਜਿਹਾ ਮੈਸੇਜ ਪਹੁੰਚਾ ਵਾ ਤੇ ਆਪਾਂ ਥੋੜਾ ਬਹੁਤਾ ਭੈਣ ਨੂੰ ਸਮਾਨ ਦੇਣ ਦੀ ਕੋਸ਼ਿਸ਼ ਕੀਤੀ ਆ। ਕਿਰਪਾ ਕਰਕੇ ਇਹੋ ਜਿਹੇ ਪਰਿਵਾਰਾਂ ਦੇ ਵੱਲ ਧਿਆਨ ਦਿੱਤਾ ਜਾਵੇ, ਵੇਖਿਆ ਜਾਵੇ, ਇਹਨਾਂ ਦਾ ਖਿਆਲ ਰੱਖਿਆ ਜਾਵੇ।